मानयोग डी जी पीब और मान एसएसपी साहब श्री गौरव दिशा निर्देश जनसर है खिलाफ लगातार असि एक मुहिम वही हुई है ਇਹਦੇ ਚੱਲਦੇ ਹੀ ਸਾਡੀ ਸਤਨਾਮਪੁਰਾ ਦੀ ਟੀਮ ਨੂੰ ਇੱਕ ਬਹੁਤ ਅੱਛੀ ਕਾਮਯਾਬੀ ਮਿਲੀ ਹੈ ਡੀਐਸਪੀ ਫਗਵਾੜਾ ਉਹਨਾਂ ਦੇ ਅੰダー ਅਸੀ ਟੀਮ ਬਣਾਈ ਸੀ ਜਿਹਦੇ ਇੱਕ ਐਫਆਈਆਰ ਦਰਜ ਹੋਈ ਹੈ ਐਫਆਈਆਰ 20/25 ਜਿਹੜੀ ਲੌਗੇਟ ਦੇ ਏਰੀਆ ਤੋਂ ਸਾਨੂੰ ਕੰਪਲੇਂਟ ਆਂਦੀ ਹੈ ਸੋਨੂ ਕੁਮਾਰ ਦੀ ਕਿ ਜਿਹਦੇ ਚੋ ਕਹਿੰਦਾ ਜੀ ਕਿ ਸਾਡਾ ਇੱਕ ਸਾਥੀ ਹੈ ਉਹਨੂੰ ਘਰੇ ਆ ਕੇ ਕੁੱਟਿਆ ਔਰ ਉਹਨੂੰ ਕਿਡਨਾਪ ਕਰਕੇ ਲੈ ਗਏ ਤੇ ਕੁਝ 7-8 ਜਵਾਨ ਸੀਗੇ ਜਿਹੜੇ ਮੁੰਡੇ ਨੇ ਜਿਹੜੇ ਆਏ ਬਾਈਕਾਂ ਤੇ ਤੇ ਕੁੱਟ ਮਾਰ ਕਰਕੇ ਚਲੇ ਗਏ ਇਸ ਮੁਕਦਮੇ ਦੀ ਸੈਂਸਿਟੀਵਿਟੀ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਜੀਐਸਪੀ ਸਾਹਿਬ ਦੇ ਅੰਡਰ ਟੀਮ ਬਣਾਈ ਇਨਸਪੈਕਟਰ ਸਾਹਿਬ ਨੂੰ ਟੀਮ ਚ ਡਿਪਲੋਏ ਕੀਤੀਆਂ ਗਈਆਂ ਸੀ ਆਈਏ ਨਾਲ ਅਟੈਚ ਕੀਤਾ ਗਿਆ ਤਾਂ ਉਸੇ ਹੀ ਦਿਨ ਉਸ ਲੜਕੇ ਨੂੰ ਅਸੀਂ ਜਿਹੜਾ ਟਰੈਕ ਕਰ ਲਿਆ ਜਿਨੇ ਆਪਦੀ ਕੁਝ ਕੁਛ ਦੱਸਿਆ ਕਿ ਮੈਂ ਘਬਰਾ ਗਿਆ ਸੀਗਾ ਇਸ ਕਰਕੇ ਮੈਂ ਕਿਤੇ ਆਪਦੇ ਕਿਸੇ ਜਾਣਕਾਰ ਦੇ ਘਰ ਹੀ ਲੁਕਿਆ ਸੀਗਾ ਸੋ ਕਿਡਨਾਪਿੰਗ ਵਾਲਾ ਇਸ਼ੂ ਸਾਡਾ ਰੂਲ ਆਊਟ ਹੋ ਗਿਆ ਸੀ ਤਾਂ ਜਿਹੜੇ ਲੜਕੇ ਆਏ ਸੀ ਕਿਉਂਕਿ ਫੁਟੇਜਸ ਦੇ ਵਿੱਚ ਉਹ ਵਾਕਈ ਉਹ ਘਰ ਚ ਵੜ ਕੇ लैपटॉप भी चोरी करके लगे गए और संजीदगी देखिए छापेमारी की लड़े सा अब तो पहला अरेस्ट किया जी आशुतोष पुत्र ए के ठाकुर यह बिहार का रहन वाला है इसत तो बाद निशांत पुत्र रोहित कुमार यह भी बिहार का रहन वाला है ਤੇ ਇਸ ਤੋਂ ਬਾਅਦ ਜਿਹੜੀ ਸਾਡੀ ਸਭ ਤੋਂ ਵਧੀਆ ਜਿਹੜੀ ਇਹਦੇ ਵਿੱਚ ਅਰੈਸਟ ਹੋਈ ਔਰ ਕੈਚ ਸੀ ਇਹ ਸੀ ਜੇ ਮਨੀ ਰਤਨਮ ਪੁੱਤਰ ਸੁਰਿੰਦਰ ਕੁਮਾਰ ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਅ ਇਸ ਲੜਕੇ ਤੋਂ ਮਨੀ ਰਾਮ ਦੀ ਜਿਹੜੀ ਹੈ ਮਨੀ ਰਤਨਮ ਦੀ ਅਰੈਸਟ ਤੋਂ ਦੌਰਾਨੇ ਪੁੱਛਗਿੱਛ ਇਹਦੇ ਤੋਂ ਸਾਨੂੰ ਤਿੰਨ ਵੈਪਨ ਬਰਾਮਦ ਹੋਏ ਨੇ ਇੱਕ ਪਿਸਟਲ 7.62 ਇਹਦੇ ਨਾਲ 6 ਜਿੰਦਾ ਕਾਰਤੂਸ ਫਿਰ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਹੋਰ ਪਿਸਟਲ ਬਰਾਮਦ ਹੋਇਆ ਤੇ ਫੇਰ ਸਾਡੇ ਕੋਲ ਇੱਕ ਰਿਵੋਲਵਰ 32 ਬ੍ਰਾਮਾ ਤੇ ਟੋਟਲ ਸਾਡੇ ਕੋਲ ਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਤੇ 15 ਕਾਰਟੂਸ ਰਿਕਵਰ ਹੋਏ ਇਹ ਜਿਹੜਾ ਮਨੀ ਰਤਨਾ ਮੈਂ ਇੱਕ ਬਹੁਤ ਹੀ ਨਟੋਰੀਅਸ ਲੜਕਾ ਹੈ ਔਰ ਇਹਦੇ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈਗੇ ਨੇ ਤਿੰਨ ਪਰਚੇ ਦੇ ਆਲਰੇਡੀ ਨੇ ਤੁਹਾਨੂੰ ਯਾਦ ਹੋਵੇਗਾ ਪਿੱਛੇ ਲਾ ਗੇਟ 'ਚ ਇੱਕ ਵਾਰੀ ਫਾਇਰਿੰਗ ਵੀ ਹੋਈ ਸੀ ਕਿ ਉਹ ਵੀ ਇਹਦੇ ਵਿੱਚ ਮੇਨ ਅਕਿਊਜ਼ ਸੀਗਾ ਤੇ ਹੁਣੇ ਬੇਲ ਤੇ ਆਇਆ ਹੋਇਆ ਸੀਗਾ ਸੋ ਇਸ ਦੇ ਨਾਲ ਹੀ ਸਾਡੇ ਜਿਹੜਾ ਲਾ ਗੇਟ ਦੇ ਵਿੱਚ ਜਿਹੜੀਆਂ ਐਂਟੀ ਸੋਸ਼ਲ 엘ਿਮੈਂਟਸ ਹੈਗੇ ਨੇ ਉਹਨਾਂ ਤੇ ਕਾਫੀ ਨੱਖ ਪਈਗੀ ਤੇ ਇਹ ਜੋ ਫਰਦਰ ਵੀ ਅਸੀਂ ਹੋਰ ਜਿਹੜੇ ਸਾਡੇ ਕ୍ୟੂਜ਼ ਨੇ ਉਹ ਵੀ ਅਸੀਂ ਅਰੈਸਟ ਕਰਾਂਗੇ ਤੇ ਇਹਦੇ ਨਾਲ ਸਾਡੇ ਜਿਹੜੇ ਐਸਐਚਓ ਇੰਸਪੈਕਟਰ ਹੈਜੀਤ ਨੇ ਉਹਨਾਂ ਨੇ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਕਿ ਜਿਹੜੇ ਐਂਟੀਸੋਸ਼ਲ ਐਲੀਮੈਂਟਸ ਦੇ ਉੱਪਰ ਇਹ ਬਹੁਤ ਅੱਛੀ ਨੱਥ ਪਾਈ ਹੈ ਜੀ ਸਟੂਡੈਂਟ ਕੁਝ ਸਟੂਡੈਂਟਸ ਨੇ ਜੀ ਕੁਝ ਐਕਸ ਸਟੂਡੈਂਟਸ ਨੇ ਜਿਹੜੇ ਕਿ ਇੱਥੇ ਹੀ ਹੁਣ ਆਪਣਾ ਇਹਨਾਂ ਨੇ ਡੇਰਾ ਬਣਾ ਲਿਆ ਹੋਇਆ ਹੈ ਔਰ ਇਹ ਕਿਸ਼ਨਾ ਕੁਝ ਗਲਤ ਐਕਟੀਵਿਟੀਆਂ ਦੇ ਵਿੱਚ ਇਨਵੋਲਡ ਹੈਗੇ ਨੇ ਜਿਹੜਾ ਇਹ ਮਨੀ ਰਤਨਮ ਹੈ ਇਹ ਪਿੱਛੋਂ ਬਿਹਾਰ ਤੋਂ ਇਹ ਲਿਆ ਕੇ ਇੱਥੇ ਸੇਲ ਕਰਦਾ ਹੁੰਦਾ ਸੀ ਫਰਦਰ ਸੋ ਇਹਨੇ ਆਪਣਾ ਇੱਕ ਬਿਜ਼ਨਸ ਬਣਾ ਲਿਆ ਜੀ ਜੀ ਇਸੇ ਕਰਕੇ ਬਿਹਾਰ ਤੋਂ ਲੈ ਕੇ ਆਉਂਦਾ ਸੀ ਜੀ ਇਸੇ ਇਸੇ ਕਰਕੇ ਇਹ ਵਿੱਚ ਬਹੁਤ ਸੱਤਰਾਂਵਾ ਆਰਮਜ਼ ਐਕਟੀਆਂ ਵੀ ਐਡ ਕੀਤੀਆਂ ਨੇ ਜਿਹੜੀ ਕਿ ਸਿੰਡੀਗੇਟ ਔਰਗੇਨਾਈਜ਼ਡ ਕ੍ਰਾਈਮ ਦੀਆਂ ਤਰਾਵਾਵਾਂ ਹੁੰਦੀਆਂ ਨੇ ਇਹਦੇ ਵਿੱਚ ਬਹੁਤ ਸਖਤ ਸਜ਼ਾਵੀ ਹੈਗੀ ਹੈ ਤੇ ਉਹ ਇਸ ਕੇਸ ਦੇ ਵਿੱਚ ਐਡ ਕੀਤੀਆਂ ਨੇ ਜੀ ਮੈਡ ਪਹਿਲਾਂ ਕਿੰਨੇ ਪਰਚੇ ਹੁੰਦੇ ਇਹਦੇ ਦੇ ਪਹਿਲਾਂ 3 ਪਰਚੇ ਆ ਜੀ ਮਕਦਮਾ ਨੰਬਰ 123/23 140/23 60/23 ਇਹ ਜਿਹੜੇ ਸਤਨਾਮਪੁਰੇ ਦੇ ਹੈਗੇ ਨੇ ਵੱਖ-ਵੱਖ ਸੈਕਸ਼ਨਸ ਨੇ ਲੜਾਈ ਝਗੜੇ ਦੇ ਨੇ ਤੇ ਆਰਮਜ਼ ਐਕਟ ਦੇ ਪਹਿਲਾਂ ਵੀ ਦੇਤੇ ਕਿ ਇੱਥੇ ਕੁਝ ਕੁ ਸਾਡੇ ਹੁਣ ਧਿਆਨ ਚ ਆਇਆ ਹੈਗਾ ਕਿ ਗੁੱਟ ਬਣੇ ਹੋਏ ਦੋ ਚਾਰ ਦੋ ਚਾਰ ਜਿਹੜੇ ਐਕਟਿਵ ਨੇ ਉਹਨਾਂ ਦੇ ਵਿੱਚੋਂ ਇਹ ਮੇਨ ਐਕਟਿਵ ਸੀਗਾ ਸਾਡੀ ਬਾਕੀਆਂ ਤੇ ਵੀ ਨਿਗਾਹ ਹੈਗੀ ਆ ਕੁਝ-ਕਿਛ ਦੇ ਵੀ ਸਾਨੂੰ ਹੋਰ ਵੀ ਬਹੁਤ ਲੋਕਾਂ ਦਾ ਪਤਾ ਲੱਗਿਆ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਸਖਤ ਕਾਰਵਾਈ ਕਰਾਂਗੇ ਮੈਂ ਜਿਹੜੇ ਨਾਲ ਤੋਂ ਪੰਜਾਬ ਦੇ ਨਾਲ ਟੈਂਪੋ ਰਹੇ ਨੇ ਇਹ ਇੱਕ ਸਟੂਡੈਂਟ ਹੈ ਜੀ ਯੂਨੀਵਰਸਿਟੀ ਦਾ ਪਰ ਹੁਣ ਇਹ ਕੁਝ ਵੀ ਨਹੀਂ ਕਰ ਰਿਹਾ ਹੈਗਾ ਇਹਨੂੰ 2-3 ਸਾਲ ਹੋ ਗਏ ਇੱਥੇ ਆਏ ਨੂੰ ਆਫਟਰ ਹਿਸ ਜਿਹੜੀ ਐਜੂਕੇਸ਼ਨ ਕੰਪਲੀਟ ਹੋਣ ਤੋਂ ਬਾਅਦ ਇਹਨੇ ਇੱਥੇ ਹੀ ਆਪਣਾ ਕੁਛ ਨਾ ਕੁਛ ਇਸ ਤਰੀਕੇ ਦਾ ਸੇਲ ਪਰਚੇਸ ਵਾਲਾ ਕੰਮ ਹੈ ਉਹਦੇ ਤੋਂ ਆਮਦਨ ਹੈ ਇਦਾਂ ਹੀ ਆਪਦੇ ਨਾਲ ਮੁੰਡੇ ਹੋਰ ਜੋੜ ਰਿਹਾ ਹੈ ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਟੂਡੈਂਟਸ ਨੂੰ ਵੀ ਇਹ ਅਪੀਲ ਕਰਾਂਗੀ ਕੋਈ ਵੀ ਕਿਸੇ ਵੀ ادارے ਚ ਪੜ ਰਿਹਾ ਕਿਤੇ ਵੀ ਪੜ ਰਿਹਾ ਹੈ ਉਸ ਨੂੰ ਇਹ ਅਪੀਲ ਕਰਾਂਗੀ ਕਿ ਤੁਸੀਂ ਇੰਨਾ ਚੀਜ਼ਾਂ ਤੋਂ ਗੁਰੇਜ਼ ਕਰੋ ਜਿਵੇਂ ਆਰਮਜ਼ ਹੈ ਜਾਂ ਕੋਈ ਗਨ ਕਲਚਰ ਹੈ ਤੁਹਾਨੂੰ ਅਟਰੈਕਟ ਬਹੁਤ ਕਰਦਾ ਹੈ ਪਰ ਇਹ ਕ੍ਰਿਮੀਨਲ ਐਕਟੀਵਿਟੀਜ਼ ਨੇ ਜਿਹੜੀਆਂ ਕਿ ਤੁਹਾਡਾ ਕਰੀਅਰ ਵੀ ਖਤਮ ਕਰ ਸਕਦੀਆਂ ਨੇ ਤੁਹਾਡੇ ਪਰਿਵਾਰ ਨੂੰ ਵੀ ਬਹੁਤ ਵੱਡੀ ਮੁਸ਼ਕਲ ਚ ਪਾ ਸਕਦੀਆਂ ਨੇ ਔਰ ਪਿੱਛੇ ਦੇਖਣ ਚ ਆਇਆ ਹੈ ਕਿ ਕਈ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਅਨਨੋਨ ਇਨੋਸੈਂਟ ਬੱਚਿਆਂ ਨੇ ਕਿਸੇ ਨੂੰ ਕੋਈ ਬਾਈਕ ਹੈਂਡਓਵਰ ਕਰਦਾ ਕਿਸੇ ਨੂੰ ਕੋਈ ਕੈਸ਼ ਹੈਂਡਓਵਰ ਕਰ ਦਿੱਤਾ ਉਹਨਾਂ ਨੂੰ ਮੇਨ ਚੇਨ ਦਾ ਪਤਾ ਨਹੀਂ ਹੁੰਦਾ ਕਿ ਬਹੁਤ ਵੱਡੇ ਕ੍ਰਾਈਮ ਦਾ ਹਿੱਸਾ ਬਣ ਸਕਦੇ ਨੇ ਸੋ ਇਸ ਕਰਕੇ ਕਦੇ ਵੀ ਕੋਈ ਤੁਹਾਨੂੰ ਕੋਈ ਚੀਜ਼ ਚੱਕ-ਥਲ ਰੱਖਣ ਵਾਸਤੇ ਜਾਂ ਕੋਈ ਮੰਗ ਰਿਹਾ ਹੈ ਥੋੜਾ ਬਾਈਕ ਮੰਗ ਰਿਹਾ ਹੈ ਉਹਦੇ ਕ੍ਰੀਡੈਂਸ਼ੀਅਲਸ ਜ਼ਰੂਰ ਵੈਰੀਫਾਈ ਕਰ ਲਓ ਕਿ ਤੁਸੀਂ ਕਿਹਦੀ ਮਦਦ ਕਰ ਰਹੇ ਹੋ ਹੋ ਸਕਦਾ ਹੈ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਗੈਂਗ ਦਾ ਪਾਰਟ ਹੋਣ ਸੋ ਸਾਰੇ ਹੀ ਸਟੂਡੈਂਟਸ ਨੂੰ ਮੇਰੀ ਰਿਕਵੈਸਟ ਵੀ ਹੈ ਐਡਵਾਈਸ ਵੀ ਹੈ ਕਿ ਆਪ ਦਾ ਜਿਹੜਾ ਫਰੈਂਡ ਸਰਕਲ ਹੈ ਉਹ ਬਿਲਕੁਲ ਆਪਣਾ ਸਕੂਪਨਾਇਸ ਕੀਤਾ ਹੋਵੇ ਔਰ ਇਹ ਜੀ ਗਲਤ ਐਕਟੀਵਿਟੀਜ਼ ਦੇ ਵਿੱਚ ਉਹ ਨਾ ਪਵੇ